ਤਾਲਾ ਤੋੜ ਦਿੱਤਾ ਗਿਆ।
ਉਹ ਦੇਖ ਸਕਦੇ ਹੋ।
ਨਰਿੰਦਰ ਕੁਮਾਰ।
ਨਰਿੰਦਰ ਕੁਮਾਰ, ਕਿੱਥੇ ਰਹਿਣ ਵਾਲੇ ਹੋ?
ਕਿੱਥੇ ਦੇ ਰਹਿਣ ਵਾਲੇ ਹੋ?
ਬਸਤੀ ਗੁਜਾ।
ਹਾਂਜੀ।
ਘਰ ਤੁਹਾਡਾ ਜੀ? ਘਰ ਤੁਹਾਡਾ?
ਹਾਂਜੀ।
ਤੇ ਇੱਥੇ ਕੌਣ ਰਹਿੰਦਾ ਸੀਗਾ ਜੀ?
ਇੱਥੇ ਸਾਡਾ ਡਿਪੂ ਹੈ ਇੱਥੇ।
ਅੱਛਾ ਜੀ।
ਹਾਂਜੀ।
ਤੇ ਡੈਡ ਬੋਡੀ ਜਿਹਦੇ ਅੰਦਰ ਪਈ ਹੈ, ਕੌਣ ਹੈਗਾ ਭਲਾ?
ਪਤਾ ਹੀ ਨਹੀਂ ਸਾਨੂੰ।
ਅੱਛਾ ਜੀ।
ਹਾਂਜੀ।
ਜੀ, ਤੁਸੀਂ ਇੱਥੇ ਕਿਸੇ ਨੂੰ ਕਿਰਾਏ ਤੇ ਦਿੱਤਾ ਸੀਗਾ?
ਰੈਂਟ ਤੇ ਮਕਾਨ ਕਿਹਨੂੰ ਦਿੱਤਾ ਸੀਗਾ ਤੁਸੀਂ?
ਆਇਓ ਆਇਓ, ਨਾਲ ਨਾਲ ਆਇਓ।
ਇਹ ਆਪਾਂ
ਤੁਹਾਡਾ ਕੀ ਨਾਮ ਹੈ ਸਰ?
ਤੁਹਾਡਾ ਕੀ ਨਾਮ ਹੈ ਭਾਜੀ?
ਮੈਂ ਬੇਟਾ ਇਹਨਾਂ ਦਾ।
ਨਾਮ ਕੀ ਹੈ ਤੁਹਾਡਾ ਭਾਜੀ?
ਗੌਰਵ।
ਹਾਂਜੀ।
ਠੀਕ ਹੈ ਜੀ, ਆਪਣੀ ਬਿਲਡਿੰਗ, ਆਪਣਾ ਰਾਸ਼ਨ ਡਿਪੂ ਹੈ ਇੱਥੇ ਜੀ 20 ਸਾਲ ਤੋਂ ਪਿਛਲੇ।
ਅੱਛਾ ਜੀ।
ਤੇ ਪਰ ਆਪਾਂ ਜਦੋਂ ਤੁਹਾਨੂੰ ਪਤਾ ਰਾਸ਼ਨ ਡਿਪੂ ਦਾ ਕੰਮ ਬੰਦ ਹੋ ਗਿਆ, ਕਣਕ ਆਉਂਦੀ ਆ, ਉਹ ਜਿੱਥੇ ਮਰਜ਼ੀ ਆਪਾਂ ਪੁਆਇੰਟ ਤੇ ਵੰਡਦੇ ਆ, ਬਾਹਰ ਵੰਡਦੇ ਕਣਕ, ਪਰਚੀਆਂ ਕੱਟ ਕੇ ਬਾਹਰ ਹੀ।
ਠੀਕ ਹੈ।
ਇੰਸਪੈਕਟਰ ਸਾਹਿਬ ਨਾਲ ਆਉਂਦੇ ਆ, ਉਹ ਕਣਕ ਆਪਾਂ ਅੱਜ ਵੀ ਕਣਕ ਵੰਡ ਕੇ ਗਏ ਆ, ਪਰ ਆਪਾਂ ਇੱਧਰ ਨਹੀਂ ਆਏ, ਆਪਾਂ ਉੱਧਰ ਹੀ ਵੰਡ ਕੇ ਚਲੇ ਗਏ ਜੀ।
ਠੀਕ ਹੈ ਜੀ।
ਆਪਾਂ ਕਮਰੇ 2 ਮਹੀਨੇ ਹੋ ਗਏ ਖਾਲੀ ਕਰਾਏ, ਥੱਲੇ ਦੋ, ਉੱਪਰ ਸਾਡੇ ਪੁਰਾਣੇ ਸਾਡੇ ਰਿਸ਼ਤੇਦਾਰੀ ਰਹਿੰਦੇ ਆ, ਲਾਲੋ ਰਿਲੇਟਿਵ ਵੀ ਰਹਿੰਦੇ ਆਪਣੇ, ਤੇ ਉਹਨੂੰ ਚਾਬੀ ਫੜਾਈ ਸੀ ਆਪਾਂ ਜੀ। ਠੀਕ ਹੈ ਜੀ, ਉਹ ਦਿੱਲੀ ਚਲੇ ਗਏ ਜੀ। ਆਪਾਂ ਨੂੰ 2-3 ਦਿਨ ਪਹਿਲਾਂ ਫੋਨ ਕੀਤਾ ਕਿ ਆਪਾਂ ਨਾ ਕਣਕ ਦੇ ਪਰਚੀਆਂ ਕੱਟਣੀਆਂ, ਸਾਨੂੰ ਇੰਸਪੈਕਟਰ ਸਾਹਿਬ ਨੇ ਕਿਹਾ ਜੀ ਆਪਣੇ ਪਰਚੀਆਂ ਕੱਟੋ, ਆਪਾਂ ਸਫਾਈ ਕਰਨੀ ਡਿਪੂ ਤੇ ਕੱਟਣੀਆਂ ਪਰਚੀਆਂ ਦੀ। ਤੇ ਆਪਾਂ ਨੂੰ ਕਿਹਾ ਸਫਾਈ ਕਰ ਦਿਓ, ਉਹਨਾਂ ਨੇ ਸਫਾਈ ਕੀਤੀ ਆ ਕੇ ਉਹਨੇ ਉਸ ਤੋਂ ਕਹਿੰਦੇ ਆਪਾਂ ਤਾਲਾ ਲਾਇਆ ਜੀ। ਤੇ ਉਹ ਆਂਟੀ ਜੀ ਨੇ ਆਪਣੇ ਆਪ ਮਰਜ਼ੀ ਨਾਲ ਹੀ ਕਿਰਾਇਆ ਦੇ ਕਮਰਾ ਦੇ ਦਿੱਤਾ, ਕਿਰਾਏ ਦੇ 2 ਦਿਨ।
ਕਿਹੜੇ ਆਂਟੀ ਨੇ ਦਿੱਤਾ?
ਉਹ ਉਹਨਾਂ ਦੇ ਉਹ ਪਿਛਲੇ ਜਿਹੜੇ ਮਾਲਕ ਮਕਾਨ ਹੈ ਜੀ, ਉਹ ਉਹਨਾਂ ਦੇ ਆਪਣੇ ਕਮਰੇ ਵੀ ਕਿਰਾਏ ਤੇ ਆ।
ਅੱਛਾ ਜੀ।
ਸਾਨੂੰ ਨਹੀਂ ਪਤਾ।
ਕੀ ਨਾਮ ਕੀ ਆਂਟੀ ਦਾ ਕੀ ਨਾਮ ਹੈ?
ਸਾਨੂੰ ਪਤਾ ਹੀ ਨਹੀਂ ਭਾਜੀ।
ਤੇ ਉਹਨਾਂ ਨੇ ਕਮਰਾ ਜੇ ਪ੍ਰਾਪਰਟੀ ਤੁਹਾਡੀ ਹੈ ਤੇ ਭਾਜੀ ਉਹਨਾਂ ਨੇ ਤਾਂ ਕਿੱਦਾਂ ਉਹਨਾਂ ਨੇ ਕਿਰਾਏ ਤੇ ਦਿੱਤਾ?
ਉਹ ਆਂਟੀ ਨੇ ਆਪਣੇ ਕਮਰੇ ਵੀ ਕਿਰਾਏ ਦਿੰਦੇ ਨਾ ਆਂਟੀ ਵੀ। ਤੇ ਉਹ ਆਂਟੀ ਨੂੰ ਪੁੱਛਿਆ ਤਾਂ ਤੁਹਾਡਾ ਕਮਰਾ ਆਪਾਂ ਕਿਰਾਏ ਤੇ ਲੈਣਾ, ਉਹ ਕਹਿੰਦੇ ਸਾਡੇ ਚੜੇ ਪਏ ਜੀ, ਮੈਂ ਤੁਹਾਨੂੰ ਆਹ ਕਮਰਾ ਦਵਾ ਦਿੰਦੀ ਹਾਂ ਜੀ, ਇੱਦਾਂ ਉੱਦਾਂ। ਸਾਨੂੰ ਕੋਈ ਫੋਨ ਵੀ ਨਹੀਂ ਆਇਆ। ਆਪਾਂ ਹੁਣ ਆਂਟੀ ਨੂੰ ਆ ਕੇ ਪੁੱਛਿਆ, ਆਂਟੀ ਦੇ 2 ਦਿਨ ਹੋਏ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ, ਤੁਹਾਡੇ ਪਾਪਾ ਦਾ ਨੰਬਰ ਬੰਦ ਹੋ ਜਾਂਦਾ ਪਿਆ ਜੀ।
ਤੇ ਇਹ ਹੁਣ ਇਹ ਜਿਹੜੇ
ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕਿਹਨੂੰ ਕਮਰੇ ਚੜਾਇਆ?
ਨਹੀਂ ਜੀ ਨਹੀਂ, ਆਪਾਂ ਨੂੰ ਨਹੀਂ ਦੱਸਿਆ ਬਾਈ ਕੁਛ ਵੀ।
ਅੱਛਾ ਜੀ।
ਤੇ ਮੈਂ ਕਿਹਾ ਆਂਟੀ ਆਈਡੀ ਪ੍ਰੂਫ ਵੰਡ ਕੇ, ਉਹ ਕਹਿੰਦੇ ਕਿ 1-2 ਦਿਨ ਦਾ ਆਈਡੀ ਪ੍ਰੂਫ, ਸਾਡਾ ਬੱਚਾ ਬਿਮਾਰ ਆ, ਆਪਾਂ ਨਾ ਆਪਰੇਟ ਕਰਨ ਜਾਣਾ ਅੰਮ੍ਰਿਤਸਰ।
ਅੱਛਾ।
ਆਪਾਂ ਅੰਮ੍ਰਿਤਸਰ ਆਪਰੇਟ ਜਾਣਾ, ਸਾਡਾ ਬੱਚਾ ਬਿਮਾਰ ਆ, ਪਤਾ ਨਹੀਂ ਇੱਕ ਅੱਧੇ ਦਿਨ ਤੋਂ ਆਈਡੀ ਪ੍ਰੂਫ ਦੇ ਸਾਨੂੰ ਕੁਛ ਨਹੀਂ ਪਤਾ ਭਾਜੀ, ਨਾ ਆਪਾਂ ਬੰਦੇ ਦੇਖੇ ਕਿਹੜੇ ਬੰਦੇ ਆ ਕਿਹੜੇ ਨਹੀਂ, ਨਾ ਸਾਨੂੰ ਕੁਛ ਪਤਾ।
ਤੁਹਾਨੂੰ ਪਤਾ ਹੀ ਨਹੀਂ ਕਿ ਅੰਦਰ ਕਿਹਦੀ
2 ਦਿਨ ਕੌਣ ਕਹਿੰਦਾ, ਕਿਹਨਾਂ ਕਹਿੰਦੇ ਕੌਣ?
ਸਰ, ਇਹ ਦੱਸ ਰਹੇ, ਕਹਿੰਦੇ
2 ਦਿਨ ਨਿਗਾ ਬੋਡੀ ਨੂੰ ਘੱਟੋ ਘੱਟ 5-4 ਦਿਨ ਤੇ ਪਹਿਲਾਂ ਬੋਡੀ ਕੀੜਿਆਂ ਨਾਲ ਭਰੀ ਪਈ ਆ ਬੋਡੀ।
ਅੱਛਾ ਜੀ।
ਭਾਜੀ, ਤੁਸੀਂ ਅੰਦਰ ਜਾ ਕੇ ਜਿਹਦਾ ਤਾਲਾ ਤੋੜਿਆ, ਦੇਖਿਆ ਕੁਝ ਹਥਿਆਰ ਵਗੈਰਾ?
ਹਾਂ, ਮੈਂ ਸਾਰਾ ਉੱਤੋਂ ਚੱਕ ਕੇ ਦੇਖਿਆ, ਪੂਰਾ ਮੂੰਹ ਸਾਰਾ ਗਲਿਆ ਆ। ਅੱਛਾ। ਧੌਣ 'ਚ ਕੀੜੇ ਪਏ ਆ, ਸਿਰ 'ਚ ਬਲੱਡ 'ਚ।
ਪਰ ਦੇਖਿਆ ਜੀ ਭਾਈ, 2 ਦਿਨਾਂ ਦੇ ਵਿੱਚ ਇੰਨਾ ਤਾਂ ਬੁਰਾ ਹਾਲ ਨਹੀਂ ਹੋ ਸਕਦਾ, ਕਮ ਸੇ ਕਮ ਘੱਟੋ ਘੱਟ ਜਿੱਦਾਂ ਕਿ ਪੁਲਿਸ ਮੁਲਾਜ਼ਮ ਵੱਲੋਂ ਵੀ ਦੱਸਿਆ ਜਾ ਰਿਹਾ 8 ਤੋਂ 10 ਦਿਨ ਹੋ ਗਏ ਲਗਾਤਾਰ।
ਹਾਂ, ਜ਼ਿਆਦਾ ਟਾਈਮ ਹੋ ਗਿਆ, ਕੀੜਿਆਂ ਨਾਲ ਭਰੀ ਮੂਹਰੇ ਛਾਤੀ ਕੀੜਿਆਂ ਨਾਲ ਭਰੀ ਪਈ ਸਾਰੀ।
ਅੱਛਾ ਜੀ।
ਕੋਈ ਹਥਿਆਰ ਨਾਲ ਵਾਰ ਵੂਰ ਕੀਤਾ ਗਿਆ ਉੱਪਰ?
ਇਹ ਨਹੀਂ ਪਤਾ ਲੱਗਦਾ, ਕੋਈ ਚੀਜ਼ ਅੰਦਰੋਂ ਮਿਲੀ ਨਹੀਂ, ਕੋਈ ਚੀਜ਼ ਨਹੀਂ ਮਿਲੀ ਸਾਨੂੰ ਅੰਦਰੋਂ।
ਸਰ, ਦੇਖਿਆ ਜਾਵੇ ਕੋਲ
ਕੋਈ ਉਹਨਾਂ ਦਾ ਕਾਗਜ਼ ਪੱਤਰ, ਆਈਡੀ ਪ੍ਰੂਫ ਵਗੈਰਾ?
ਕੁਛ ਨਹੀਂ, ਕੁਛ ਵੀ ਨਿਕਲਿਆ, ਬੈਗ 'ਚ ਕੱਪੜੇ ਨਿਕਲ ਜਾਂਦੇ ਤੇ ਬਸ।
ਬੋਡੀ ਪਈ ਸੀਗੀ, ਉਹ ਸਮੈਲ ਕਾਫੀ ਆ ਰਹੀ ਸੀ, ਉਦੋਂ ਸਾਨੂੰ ਇੱਕ ਫੋਨ
ਇੱਕ ਥੋੜਾ ਜਿਹਾ ਕਲੀਅਰ ਕਰਿਓ, ਜਿਹੜੇ ਲੇਡੀਜ਼ ਇੱਥੇ ਰੈਂਟਡ ਸੀਗੇ?
ਇਹ ਕਹਿੰਦੇ ਆ, ਬਾਕੀ ਉਹਨਾਂ ਨੂੰ ਪੁੱਛਦੇ ਆ, ਮਕਾਨ ਮਾਲਕ ਨੂੰ ਬੁਲਾਇਆ ਆ ਕਿ ਰੈਂਟ ਤੇ ਰਹਿੰਦੇ, ਕਦੋਂ ਆਏ ਆ, ਕੀ ਨਾਮ ਸੀਗਾ ਉਹਨਾਂ ਕੋਲ ਹੋਣਾ।
ਸਰ, ਕੋਈ ਹਥਿਆਰ ਵਗੈਰਾ ਵੀ ਬਰਾਮਦ ਹੋਇਆ ਕੋਲੋਂ?
ਇਹ ਕਦੋਂ ਦੀ ਲੱਗ ਰਿਹਾ, ਕਦੋਂ ਦੀ ਹੈਗੀ ਹੈ?
ਜਿੱਦਾਂ ਡੈੱਡ ਬੋਡੀ ਗਲੀ ਪਈ ਆ ਸ਼ਾਇਦ
ਕੋਈ ਇੰਜਰੀ ਹੋਵੇ ਬੋਡੀ ਤੇ?
ਉਹ ਭਾਜੀ ਬਾਅਦ ਵਿੱਚ ਪਤਾ ਲੱਗੇਗਾ ਸਾਰਾ।
ਸਰ, ਇੱਕ ਛੋਟਾ ਸਵਾਲ ਹੈ, ਜਿਹੜਾ ਕਿ ਮਕਾਨ ਮਾਲਕ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਮਕਾਨ ਖਾਲੀ ਕਰਵਾ ਲਿੱਤਾ ਗਿਆ ਸੀਗਾ, ਉਸ ਤੋਂ ਬਾਅਦ ਜਿਹੜੀ ਚਾਬੀ ਆ ਅੰਦਰ ਦੇ ਦਿੱਤੀ ਗਈ ਸੀ ਦੂਸਰੇ ਕਿਰਾਏਦਾਰ ਨੂੰ, ਠੀਕ ਹੈ। ਉਸ ਤੋਂ ਬਾਅਦ ਗੁਆਂਢੀਆਂ ਵੱਲੋਂ ਦੱਸਿਆ ਜਾ ਰਿਹਾ ਕਿ 2-3 ਦਿਨ ਹੋਏ ਨੇ ਜਿਹੜਾ ਕਮਰਾ ਦਿੱਤੇ।
ਇਹ ਗੱਲ ਭਾਜੀ ਹਾਲੇ ਸਾਡੇ ਸਾਹਮਣੇ ਨਹੀਂ ਆਈ, ਆਪਾਂ ਪੁੱਛਦੇ ਆ ਫਿਰ ਤੁਹਾਨੂੰ ਦੱਸਦੇ ਹਾਂ। ਠੀਕ ਹੈ ਭਾਜੀ।